ਆਹੋ ਕਹਿਣਾ ਹੈ, ਕੋਈ ਨਹੀਂ, ਜਿਹੜਾ ਕੀਤਾ ਨਾ ਕਰਾ ਉਹ ਤਾਂ ਮੈਂ ਦੱਸ ਕੇ ਰਹੂੰਗੀ। ਵੱਡਾ ਆ ਬੁੱਢੀ ਦਾ ਹਮਾਤਣ, ਕੋਈ ਗੱਲ ਨਹੀਂ, ਦੱਸੂ ਉਦੋਂ ਹੀ ਮੈਂ।
ਕੀ ਸੁਣਨ ਡਈ ਮੈਂ ਆਣ ਕੇ ਤੇਰਾ? ਤੈਨੂੰ ਮੈਂ ਸਿੱਖਿਆ ਇਸੇ ਕਰਕੇ ਦੇ ਕੇ ਤੋਰਿਆ ਸੀਗਾ।
ਚਲੋ ਭੈਣ ਜੀ, ਗਲਤੀ ਤੇ ਜਿਹੜੀ ਹੋ ਗਈ ਹੋ ਗਈ ਆ, ਸਾਡੀ ਧੀਆਂ ਵਰਗੀ ਆ, ਪਰ ਇਹਨੂੰ ਇਹ ਕੰਮ ਚਾਹੀਦਾ ਨਹੀਂ ਕਰਨਾ ਜਿਹੜਾ ਇਹਨੇ ਕੀਤਾ ਵਾ। ਇਹ ਤੇ ਪੜ੍ਹੀ ਲਿਖੀ ਹੈਗੀ, ਸ਼ਹਿਰ 'ਚ ਆਈ ਆ, ਸ਼ਹਿਰ ਦੇ ਵਿੱਚ ਤੇ ਇਹ ਕੰਮ ਹੀ ਹੈ ਨਹੀਂ ਆ। ਇਹ ਤੇ ਪਿੰਡਾਂ ਥਾਵਾਂ 'ਚ ਆ ਲੋਕੀ ਕਰਦੇ ਵੀ ਉੱਤੇ ਕਰ ਦੋ ਤੇ ਉੱਤੇ ਕਰ ਦੋ।
ਕਰਦਾ ਠੰਡਾ ਪਾਣੀ ਤੇ ਨਹੀਂ ਪੀਣਾ, ਘੜੇ ਵਾਲਾ ਪੀਨੇ ਆ, ਮੌਸਮ ਹੋ ਗਿਆ ਚੇਂਜ।
Lakhbir.
ਹੂੰ।
ਕੀ ਹੋਇਆ, ਪਾਣੀ ਪੀਣੇ?
ਆਹੀ ਯਾਰ, ਪਿਆਸ ਲੱਗੀ, ਮੈਂ ਪੀ ਲਾਂ ਘੁੱਟ।
ਆਹੋ, ਮੌਸਮ ਠੰਡਾ ਹੋ ਗਿਆ, ਹੁਣ ਠੰਡਾ ਪਾਣੀ ਨਾ ਪੀਓ ਫਰਿੱਜ ਦਾ, ਬਾਅਦ ਚ ਗਲਾ ਖਰਾਬ ਹੋ ਜਾਂਦਾ।
ਨਹੀਂ, ਠੰਡਾ ਤਾਂ ਨਹੀਂ ਆ, ਤਾਂ ਹੀ ਆ ਘੜੇ ਵਿੱਚ ਭਰਿਆ ਪਾਣੀ।
ਠੀਕ ਹੈ, ਠੀਕ ਹੈ। ਮੈਂ ਕਿਹਾ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਹੂੰ ਹੂੰ।
ਉਹ ਨਵਦੀਪ ਆ ਗਈ ਆ।
ਆਹੋ, ਲੱਗਾ ਹੀ ਪਤਾ, ਆ ਗਈ।
ਤੇ ਉਹਨਾਂ ਵੀ ਗੱਲ ਕਰ ਲਓ। ਗੱਲ ਕੀ ਕਰਨੀ ਆ, ਤੁਹਾਨੂੰ ਮੈਂ ਜਿੱਦਾਂ ਦੱਸਿਆ ਸੀ ਇੱਕ ਵਾਰ, ਮੈਂ ਆਪਣੀ ਮੰਮੀ ਨੂੰ ਪੜ੍ਹਾਉਂਦੀ ਆ ਮੰਮੀ ਨੂੰ।
ਕੋਈ ਨਹੀਂ, ਮੈਂ ਏਦਾਂ ਕਰੂੰਗਾ, ਉਹਨਾਂ ਮਾੜੀ ਜਿਹੀ ਗੱਲ ਕਰ ਲੈਣਾ।
ਉਹਨੂੰ ਕਹਿ ਕਿ ਜੇ ਕੱਲ ਆਈ ਮੰਮੀ ਤੇ ਹਿਸਾਬ ਦੀ ਬੋਲੇ, ਇਹ ਨਾ ਹੋਵੇ ਮੰਮੀ ਤੇ ਬੋਲੇ ਬੋਲੇ, ਉਹ ਵੀ ਤਾਂ ਚੜ ਚੜ ਕੇ ਬੋਲੇ ਕਿ ਹਾਂ ਭਾਬੀ ਏਦਾਂ, ਭਾਬੀ ਓਦਾਂ।
ਨਹੀਂ, ਉਹਨੂੰ ਮੈਂ ਸਮਝਾ ਦਿੰਦਾ।
ਉਹਨੂੰ ਮਾੜਾ ਜਿਹਾ ਸਮਝਾ ਦਿਓ ਆਪਣੇ ਹਾਂ, ਆਪਣੇ ਤਰੀਕੇ ਨਾਲ ਸਮਝਾਇਓ।
ਆਉਣ ਤੋਂ ਪਹਿਲਾਂ ਪਹਿਲਾਂ ਗੱਲ ਕਰ ਲੈਣਾ।
ਪਤਾ ਕੀ ਗੱਲ ਆ, ਹੋਰ ਗੱਲ ਕੋਈ ਨਹੀਂ ਹੈ। ਮੰਮੀ ਨੇ ਕਹਿਣਾ ਕਿ ਤੂੰ ਵਿਆਹ ਉੱਥੇ ਕਰਾਇਆ ਜਿੱਥੇ ਤੇਰੀ ਸੱਸ ਨਾਲ ਵੀ ਨਨਾਣ ਨਾਲ ਵੀ ਨਹੀਂ ਬਣਦੀ।
ਨਹੀਂ, ਗੱਲ
ਇਸ ਕਰਕੇ ਉਹਨੂੰ ਕਹੇਗੀ ਥੋੜਾ ਹਿਸਾਬ ਦੇ ਬੋਲਣਾ।
ਕੋਈ ਨਹੀਂ, ਮੈਂ ਏਦਾਂ ਕਰਦਾ, ਉਹਨਾਂ ਮੈਂ ਕਹਿ ਹੀ ਦਿੰਦਾ ਵਾਂ।
ਆਪਣੇ ਇੱਧਰ ਬੈਠੀ ਆ, ਕਮਰੇ 'ਚ ਬੈਠੀ ਆ, ਉੱਥੇ ਗੱਲ ਕਰ ਲਓ।
ਉੱਥੇ ਨਹੀਂ ਮੈਂ ਗੱਲ ਕਰਨੀ, ਮੈਂ ਆਪਣੇ ਕਮਰੇ 'ਚ ਆਵਾਜ਼ ਮਾਰ ਲੈਣਾ, ਹੋਰ ਮੁੜ ਕੇ ਮੰਮੀ ਸੁਣ ਲੇ ਗੱਲ।
ਇਹ ਵੀ ਹੈ, ਪਰ ਤਰੀਕੇ ਨਾਲ ਸਮਝਾਇਓ।
ਕੋਈ ਨਹੀਂ, ਮੈਂ ਇਹਦੇ ਨਾਲ ਕਰ ਲੈਣਾ ਗੱਲ ਤੇ ਮੈਂ ਸਮਝਾਉਣਾ।
ਬੈਠੋ, ਮੈਂ ਨਾਲੇ ਰੋਟੀ ਪਾ ਲਿਆਵਾਂ, ਭੁੱਖ ਲੱਗੀ ਹੋਣੀ ਤੁਹਾਨੂੰ।
ਆ ਚੱਲ, ਲੈ ਆਈਏ, ਖਾ ਲੈਂਦੇ।
ਹਾਂ ਚੱਲ, ਇਹ ਗੱਲ ਸਹੀ ਹੋ ਗਈ। ਇਹਨਾਂ ਨੂੰ ਮੈਂ ਕਹਿਤਾ ਏ, ਨਹੀਂ ਤੇ ਮਾਵਾਂ ਧੀਆਂ ਹੈ ਤੇ ਬੜੀਆਂ ਤੇਜ਼ ਐ, ਇਹ ਕਿਹੜੀ ਘੱਟ ਆ, ਇਹ ਵੀ ਚਾਰ ਲੱਤੀਆਂ ਉੱਤੇ ਹੀ ਆ। ਕੋਈ ਨਹੀਂ, ਹੁਣ ਮੈਂ ਕਹਿ ਤੇ ਦਿੱਤਾ, ਆਪੇ ਇਹਨਾਂ ਨੇ ਆਪਣੇ ਤਰੀਕੇ ਨਾਲ ਗੱਲ ਕਰ ਲੈਣੀ। ਚੱਲ ਰੋਟੀ ਪਾ ਕੇ ਦੇ ਦਾਂ ਇਹਨਾਂ ਨੂੰ।
ਏਦਾਂ ਕਰਦਾ, ਨਵ ਨੂੰ ਆਵਾਜ਼ ਮਾਰਦਾ, ਮੁੜ ਕੇ ਮੰਮੀ ਹੋਣਾਂ ਨੇ ਆ ਜਾਣਾ, ਤੇ ਪਹਿਲਾਂ ਪਹਿਲਾਂ ਸਮਝਾ ਦਿੰਦਾ। ਨਵ, ਇੱਧਰ ਆ ਬਾਊ, ਗੱਲ ਸੁਣ ਮਾੜੀ।
ਹਾਂਜੀ ਵੀਰ ਜੀ, ਆਵਾਜ਼ ਮਾਰੀ ਸੀ?
ਚੱਲੀ ਕਿਤੇ, ਤਿਆਰ ਹੋਈ ਆ?
ਮੈਂ ਕਾਲਜ ਚੱਲੀ ਸੀ।
ਅੱਛਾ ਅੱਛਾ, ਠੀਕ ਆ।
ਆਵਾਜ਼ ਮਾਰੀ ਸੀ?
ਉਹ ਮੈਂ ਤੈਨੂੰ ਤਾਂ ਕਰਕੇ ਆਵਾਜ਼ ਮਾਰੀ ਆ।
ਹਾਂਜੀ।
ਵੀ ਉਹਦੀ ਦੀਪ ਦੀ ਮੰਮੀ ਨੇ ਆਉਣਾ ਅੱਜ।
ਆਹੋ ਆਉਣਾ, ਭਾਬੀ ਦੀ ਮੰਮੀ ਨੇ ਕਹਿਣ ਡਏ ਸੀ ਮੰਮੀ।
ਤੇ ਚੱਲ ਗੱਲਾਂ ਤੇ ਸਾਨੂੰ ਪਤਾ ਵਾ ਵੀ ਉਹਨੇ ਕੀਤਾ ਤੇ ਉਹਨੇ ਗਲਤੀ ਆ। ਪਰ ਨਾ ਹੁਣ ਹਰ ਸਾਰੀ ਗਲਤੀ ਨਾ ਉਹਦੀ ਨਹੀਂ ਕੱਢਣੀ ਹੁਣ। ਇੱਕ ਵਾਰੀ ਨਾ ਉਹਨੂੰ ਮੌਕਾ ਦੇਣਾ ਹੁਣ, ਪਰ ਜੇ ਹੁਣ ਉਹਨੂੰ ਇੱਕ ਮੌਕਾ ਨਾ ਦਿੱਤਾ ਤੇ ਫੇਰ ਸਾਰਾ ਕੰਮ ਖਰਾਬ ਹੋ ਜਾਣਾ ਘਰ ਦਾ।
ਠੀਕ ਆ, ਠੀਕ ਆ।
ਆਹੋ, ਜੇ ਮੰਮੀ ਕੋਈ ਗੱਲ ਕਰੂਗੀ ਨਾ ਤੇ ਤੁਸੀਂ ਹੰਗਾਰਾ ਤੇ ਭਾਵੇਂ ਭਰ ਦਿਓ, ਪਰ ਮਾੜਾ ਮੋਟਾ ਫਿਰ ਵੀ ਉਹਨਾਂ ਨੂੰ ਇੱਕ ਗੱਲ ਕਹਿ ਦਿਓ ਵੀ ਚੱਲ ਕੋਈ ਨਹੀਂ, ਇੱਕ ਵਾਰੀ ਤੁਸੀਂ ਮਾਫ ਕਰ ਦਿਓ ਭਾਬੀ ਨੂੰ, ਮੁੜ ਕੇ ਗਾਂਹ ਤੋਂ ਇਹ ਕੰਮ ਨਹੀਂ ਕਰੂਗੀ। ਜੇ ਤੂੰ ਇਹ ਗੱਲ ਕਹੇਂਗੀ ਨਾ ਤੇ ਮੰਮੀ ਨੇ ਤੇਰੀ ਗੱਲ ਮੰਨ ਵੀ ਲੈਣੀ ਹੈ।
ਕੋਈ ਗੱਲ ਨਹੀਂ, ਕਹਿ ਦਾਂਗੀ, ਕੋਈ ਨਹੀਂ।
ਤੁਹਾਨੂੰ ਪਤਾ ਨਾ ਕਿ ਮੰਮੀ ਗੱਲ ਸੁਣ ਲੈਂਦੀ ਤੁਹਾਡੀ।
ਆਹ ਨਹੀਂ, ਕੋਈ ਗੱਲ ਨਹੀਂ।
ਮੈਂ ਤੇ ਕੁਛ ਵੀ ਕਹਾਂ ਮੰਮੀ ਨੂੰ, ਮੇਰੇ ਤੇ ਉਲਟ ਹੀ ਜਾਂਦਾ। ਮੈਂ ਤਾਂ ਕਰਕੇ ਤੈਨੂੰ ਆਵਾਜ਼ ਮਾਰੀ ਹੈ ਵੀ ਚੱਲ ਇੱਕ ਵਾਰੀ ਜੇ ਕੋਈ ਵੀ ਗੱਲ ਹੋਊਗੀ ਨਾ ਤੇ ਤੁਸੀਂ ਆਪ ਮਾੜਾ ਜਿਹਾ ਸਾਂਭ ਲਿਓ ਹੁਣ।
ਕੋਈ ਨਹੀਂ, ਕਹਿ ਦਾਂਗੀ।
ਮੈਂ ਤੇ ਉੱਥੇ ਜੇ ਕੋਈ ਬੋਲਿਆ ਤਾਂ ਉਹਨਾਂ ਨੇ ਕਹਿਣਾ ਲੈ ਫੇਰ ਆਪਣੀ ਬੁੱਢੀ ਸਾਈਡ ਲੈਂਦਾ।
ਕੋਈ ਨਹੀਂ, ਕਰ ਲਾਂਗੇ ਮੰਮੀ ਨਾਲ ਗੱਲ, ਮੈਂ ਕਹਿ ਦਾਂਗੀ ਕੋਈ।
ਤੁਸੀਂ ਮਾੜਾ ਜਿਹਾ ਇਹ ਕੰਮ ਕਰ ਦਿਓ, ਠੀਕ ਆ?
ਆਹੋ ਨਹੀਂ, ਕੋਈ ਗੱਲ ਨਹੀਂ, ਆ ਜਾਣਾ ਮੈਂ ਉਦੋਂ ਤੱਕ, ਜਦੋਂ ਤੱਕ ਮਾਸੀ ਜੀ ਨੇ ਆਉਣਾ ਨਾ ਕਾਲਜ ਤੋਂ।
ਹਾਂ, ਉਹਨਾਂ ਨੇ ਆਉਣਾ ਤੇ ਦੁਪਹਿਰ ਤੋਂ ਬਾਅਦ ਹੀ ਆ।
ਆਹੋ, ਉਦੋਂ ਤੱਕ ਮੈਂ ਆ ਜਾਣਾ ਘਰ।
ਮੈਂ ਤਾਂ ਹੀ ਕਿਹਾ, ਮੈਂ ਕਿਹਾ ਚੱਲ ਮੰਮੀ ਹੈ ਨਹੀਂ ਅਜੇ, ਮੰਮੀ ਢਿੱਲੀ ਗਈ ਆ।
ਕੋਈ
ਤੇ ਚੱਲ ਮੈਂ ਪਹਿਲਾਂ ਪਹਿਲਾਂ ਚੱਲ ਗੱਲ ਕਰ ਲੈਣਾ ਵਾ, ਮੁੜ ਕੇ ਫੇਰ ਗੱਲ ਰਹਿੰਦੀ ਰਹਿੰਦੀ ਰਹਿ ਜਾਂਦੀ।
ਕਹਿ ਦਾਂਗੀ ਮੰਮੀ ਨੂੰ ਮੈਂ, ਕੋਈ ਗੱਲ ਨਹੀਂ।
ਆਹੋ, ਕਰ ਲਿਓ ਤੁਸੀਂ ਆਪਣੇ ਤਰੀਕੇ ਨਾਲ ਗੱਲ ਬਾਕੀ।
ਕੋਈ ਨਹੀਂ, ਕੋਈ ਨਹੀਂ, ਮੈਂ ਕਹਿ ਦਾਂਗੀ।
ਚੱਲ ਠੀਕ ਆ, ਜਾਓ ਤੁਸੀਂ ਕਾਲਜ, ਲੇਟ ਹੋ ਜਾਣਾ।
ਠੀਕ ਆ, ਮੈਂ ਵੀ ਲੇਟ ਹੁੰਦੀ। ਠੀਕ ਤੇ ਠੀਕ, ਕੋਈ ਨਹੀਂ, ਤੁਸੀਂ ਫਿਕਰ ਨਾ।
ਜਾਓ ਜਾਓ, ਕੋਈ ਨਹੀਂ।
ਠੀਕ। ਆਹੋ, ਕਹਿਣਾ ਹੈ, ਕੋਈ ਨਹੀਂ, ਜਿਹੜਾ ਕੀਤਾ ਨਾ ਕਾਰਾ, ਉਹ ਤਾਂ ਮੈਂ ਦੱਸ ਕੇ ਰਹੂੰਗੀ। ਵੱਡਾ ਆ ਬੁੱਢੀ ਦਾ ਹਮਾਤਣ, ਕੋਈ ਗੱਲ ਨਹੀਂ, ਦੱਸੂ ਉਦੋਂ ਹੀ ਮੈਂ।
ਹਾਏ ਹਾਏ, ਕਿੱਥੇ ਤੇ ਰੱਬ ਦੀ ਧੁੰਨੀ ਤੇ ਇਹਦਾ ਘਰ ਵਾ, ਹੈਂ? ਤੇ ਗੋਡੇ ਗੋਡੇ ਗੰਦ ਪਿਆ ਵਾ ਕਿਤੇ ਚਾਰ ਚੁਫੇਰੇ, ਕਿਤੇ ਵੇਖਣ ਨੂੰ ਜੀ ਨਹੀਂ ਕਰਨ ਡਿਆ। ਇਹ ਰਿਸ਼ਤਾ ਕਰਾਉਣ ਪਈ ਸੀ ਇੱਥੇ ਆਣ ਕੇ। ਇਹਨੂੰ ਨਹੀਂ ਇੰਨਾ ਪਤਾ ਵੀ ਸ਼ਹਿਰਾਂ ਦੇ ਵਿੱਚ ਕਿੰਨਾ ਸਫਾਈ ਹੁੰਦੀ ਹੈ ਤੇ ਇੱਥੇ ਕਿੰਨਾ ਕਿੰਨਾ ਘਾਹ ਚੜਿਆ, ਕਿੰਨਾ ਕਿੰਨਾ ਔਂਤਰਾ ਗੰਦ ਪਿਆ। ਕੀ ਕਰਾਂ ਹੁਣ ਫਿਰ? ਹੁਣ ਧੀ ਆ, ਹੁਣ ਧੀ ਕੋਲ ਜਾਣਾ ਹੀ ਪੈਣਾ ਵਾ ਮੈਨੂੰ। ਚੱਲ ਵੇਖਨੀ ਆ ਇਹਦੀ ਸੱਸ ਇਹਦੀ ਕੀ ਆਂਦੀ ਆ। ਦੀਪ।
ਲੈ, ਮੰਮੀ ਆਏ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ?
ਠੀਕ ਠਾਕ ਆ, ਤੂੰ ਆਪਣਾ ਸੁਣਾ।
ਮੈਂ ਵੀ ਠੀਕ ਠਾਕ। ਆ ਜਾਓ ਅੰਦਰ, ਆਓ ਅੰਦਰ ਬੈਠਦੇ ਆ। ਹੋਰ ਮੰਮੀ, ਸਫ਼ਰ ਠੀਕ ਠਾਕ ਰਿਹਾ?
ਸਫ਼ਰ ਤਾਂ ਠੀਕ ਠਾਕ ਰਿਹਾ ਤੇ ਗੇਟ ਤਾਂ ਤੇਰਾ ਬਹੁਤ ਜ਼ਿਆਦਾ ਸਜਿਆ।
ਉਹ ਮੰਮੀ, ਇੱਥੇ ਚੱਲਦਾ
ਗੋਡੇ ਗੋਡੇ ਔਂਤਰਾ ਘਾਹ ਚੜਿਆ ਤੇ ਟੁੱਟਾ ਜਿਹਾ ਔਂਤਰਾ ਗੇਟ ਵਾ, ਤੈਨੂੰ ਇਹੋ ਹੀ ਲੱਭਾ ਸੀਗਾ।
ਉਹ ਮੰਮੀ, ਮੰਮੀ ਬੈਠੋ। ਹੋਰ ਸੁਣਾਓ ਮੰਮੀ, ਘਰ ਸਾਰੇ ਠੀਕ ਠਾਕ?
ਹਾਂ, ਸਭ ਠੀਕ ਠਾਕ ਆ, ਤੂੰ ਸੁਣਾ ਆਪਣਾ।
ਮੈਂ ਵੀ ਠੀਕ ਠਾਕ। ਬੈਠੋ, ਮੈਂ ਪਾਣੀ ਲਿਆਵਾਂ।
ਚੱਲ ਜਾ ਲੈ ਕੇ ਆ।
ਲਓ ਮੰਮੀ, ਪਾਣੀ ਪੀ ਲਓ।
ਹੋਰ ਮੰਮੀ, ਸਿਹਤ ਤੁਹਾਡੀ ਠੀਕ ਰਹਿੰਦੀ ਹੁਣ?
ਠੀਕ ਆ, ਦਵਾਈ ਦਵਾਈ ਖਾਂਦੀ ਰਹਿੰਦੀ ਆ।
ਚਲੋ ਦਵਾਈ ਨਾਲ ਸੈੱਟ ਰਹਿੰਦੀ ਹੈ ਕਿ ਗਰਮੀ ਬੜੀ ਹੈ ਤੇ ਕਿਤੇ ਗੋਡੇ ਗੋਡੇ ਗਰਮੀ ਹੋਈ ਹੁਣ ਤੇ।
ਦਵਾਈ ਖਾਂਦੀ ਆ ਤੇ ਤਾਂ ਹੀ ਫਿਰ ਮੁੜ ਕੇ ਹੁਣ ਇੰਨੇ ਫੋਨ ਗਏ ਆ ਮੈਨੂੰ, ਤਾਂ ਫਿਰ ਮੈਂ ਆਪ ਆ ਨਹੀਂ ਸਕੀ।
ਮੰਮੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ।
ਪਹਿਲਾਂ ਮੇਰੀ ਗੱਲ ਸੁਣ।
ਕੀ ਹੋਇਆ? ਚਾਹ ਬਣਾਉਣੀ ਆ।
ਨਹੀਂ, ਚਾਹ ਬਾਅਦ ਚ ਬਣਾਵੀਂ, ਪਹਿਲਾਂ ਮੈਨੂੰ ਇਹ ਦੱਸ ਵੀ ਤੇਰੀ ਸੱਸ ਨੇ ਤੁਹਾਡੇ ਘਰ ਦੇ ਵਿੱਚ ਚੱਲਣ ਕੀ ਡਿਆ ਵਾ?
ਘਰ ਤੇ ਮੰਮੀ ਕੁਛ ਨਹੀਂ ਚੱਲਣ ਦਿਆ, ਠੀਕ ਠਾਕ।
ਕਿਉਂ ਨੀ ਕੋਈ ਵੀ ਚੱਲਣ ਡਿਆ? ਤੇਰੀ ਸੱਸ ਨੇ ਤਾਂ ਉਦੋਂ ਫਿਰ ਬੜੇ ਗੁੱਸੇ ਦੇ ਨਾਲ ਮੈਨੂੰ ਫੋਨ ਕੀਤਾ ਸੀਗਾ।
ਮੰਮੀ ਨੇ ਫੋਨ ਗੁੱਸੇ 'ਚ ਕੀਤਾ ਸੀ?
ਆਹੋ।
ਕੀ ਕਹਿੰਦੇ ਸੀ?
ਉਹ ਆਂਦੀ ਇੱਥੇ ਨੀ ਗੀ ਗੱਲ ਦੱਸਣ ਵਾਲੀ, ਤੂੰ ਇੱਥੇ ਆ ਤੇ ਆਣ ਕੇ ਤੇ ਫਿਰ ਤੈਨੂੰ ਗੱਲ ਦੱਸਾਂਗੀ ਸਾਰੀ।
ਕੋਈ ਨੀ ਮੰਮੀ, ਆਉਣ ਵਾਲੇ ਮੰਮੀ ਹੋਣੀ, ਫੇਰ ਆ ਲੈਣ ਦੋ ਸਾਰਿਆਂ ਨੂੰ, ਫਿਰ ਬਹਿ ਕੇ ਗੱਲ ਕਰ ਲਾਂਗੇ। ਹੁਣ ਮੈਂ ਤੁਹਾਨੂੰ ਦੱਸਾਂਗੀ ਤੇ ਐਵੇਂ ਹੀ ਕਹਿਣਾ ਲੈ ਪਹਿਲੇ ਮਾਂ ਨੂੰ ਖਰੇ ਪੜ੍ਹਾਤਾ। ਇਸ ਤੋਂ ਚੰਗਾ ਮੰਮੀ ਗੱਲ ਕਰਨਗੇ ਤੁਹਾਡੇ ਨਾਲ।
ਹਾਂ, ਤੇ ਤੂੰ ਗੱਲ ਕੋਈ ਨੀ ਕਰਨੀ?
ਮੰਮੀ, ਗੱਲ ਕੋਈ ਵੱਡੀ ਨਹੀਂ ਹੈਗੀ, ਬਸ ਨਾ ਮੰਮੀ ਦਾ ਸੁਭਾਅ ਬੜਾ ਕਾਲਾ ਤੇ ਮੰਮੀ ਇੱਕ ਗੱਲ ਨੂੰ ਫੜ ਲੈਂਦੇ ਫਿਰ ਛੱਡਦੀ ਨਹੀਂ ਹੈਗੇ।
ਹਾਂ,
ਕਹਿੰਦੇ ਕਿ ਬਸ ਤੇਰੀ ਮਾਂ ਨੂੰ ਬੁਲਾਓ ਤੇ ਮੈਂ ਉਹਨਾਂ ਨਾਲ ਹੀ ਗੱਲ ਕਰਨੀ ਹੈ।
ਚੱਲ ਠੀਕ ਆ, ਮੇਰੀ ਗੱਲ ਸੁਣ, ਮੈਂ ਹੁਣ ਜਾਣਾ ਨੀ ਗਾ ਅੱਜ, ਮੈਂ ਰਾਤ ਇੱਥੇ ਹੀ ਆ। ਹੁਣ ਜਿਹੜੀ ਕੋਈ ਗੱਲ ਹੋਊਗੀ ਮੈਂ ਮੁੜ ਕੇ ਗੱਲ ਮੁਕਾ ਕੇ ਮੈਂ ਜਾਵਾਂਗੀ।
ਠੀਕ ਆ, ਕੋਈ ਨੀ ਮੰਮੀ।
ਘਰੋਂ ਮੇਰੇ ਕੋਲ ਵੀ ਨੀ ਰੋਜ਼ ਦੇ ਰੋਜ਼ ਨਿਕਲਿਆ ਜਾਂਦਾ।
ਉਹ ਤੇ ਮੈਂ ਮੰਮੀ ਨੂੰ ਕਿਹਾ ਸੀ, ਮੰਮੀ ਠੀਕ ਨਹੀਂ ਰਹਿੰਦੇ ਹੈਗੇ। ਚੱਲ ਕੋਈ ਨੀ ਮੰਮੀ, ਤੇ ਫਿਰ ਮੈਂ ਇਹਨਾਂ ਨੂੰ ਬੁਲਾਨੀ ਆ, ਫਿਰ ਇਕੱਠੇ ਬਹਿ ਕੇ ਨਾ ਚਾਹ ਪੀ ਲੈਂਦੇ ਆ।
ਚੱਲ ਜਾ ਬੁਲਾ ਕੇ ਤੇ ਲੈ ਕੇ ਆ।
ਆਹੋ, ਮੈਂ ਦੇਖਾਂ ਬਾਹਰ ਬੰਬੀ ਉੱਥੇ ਆਵਾਜ਼ ਮਾਰਾਂ ਇਹਨਾਂ ਨੂੰ ਵੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਹੋਰ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਸਿਹਤਾਂ ਠੀਕ ਆ?
ਠੀਕ ਆ ਹੁਣ।
ਅੱਛਾ, ਠੀਕ ਆ।
ਹਾਂ,
ਚਾਹ ਪਾਣੀ ਲਿਆਂਦਾ ਕਿ ਨਹੀਂ ਰਮਨ ਨੇ?
ਹਾਂਜੀ ਮੰਮੀ, ਆ ਗਏ।
ਆ ਗਏ ਆ। ਚਾਹ ਪਾਣੀ ਬਣਾਉਣਾ ਸੀ ਮੰਮੀ ਵਾਸਤੇ।
ਹਾਂਜੀ, ਬਣਾਉਣੀ ਚਾਹ ਮੈਂ।
ਪਤਾ ਨਹੀਂ ਦਿਮਾਗ ਸੁੱਤਾ ਹੀ ਰਹਿੰਦਾ ਵਾ, ਇੰਨਾ ਨਹੀਂ ਪਤਾ ਵੀ ਕੋਈ ਆਇਆ ਵਾ ਤੇ ਚਾਹ ਪਾਣੀ ਬਣਾਉਣਾ ਵਾ। ਤੂੰ ਉਦੋਂ ਦੀ ਚਾਹ ਬਣਾ ਤੇ ਚਾਹ ਪਿਆਲ।
ਭੈਣ ਜੀ ਕਹਿ ਰਹੇ ਸਿਹਤ ਨਹੀਂ ਠੀਕ, ਹੁਣ ਠੀਕ ਜੇ?
ਦਵਾਈ ਚੱਲਦੀ ਆ ਹੁਣ, ਥੋੜੀ ਜਿਹੀ ਮਾੜੀ ਜਿਹੀ ਠੀਕ ਹੋਈ ਆ ਤੇ ਫਿਰ ਮੁੜ ਕੇ ਆਉਣਾ ਪਿਆ ਹੁਣ ਮੈਨੂੰ।
ਅੱਛਾ ਅੱਛਾ। ਹੋਰ ਭਾਜੀ ਹੁਣਾਂ ਦਾ ਹੁੰਦਾ ਜੇ ਫੋਨ?
ਹਾਂਜੀ, ਠੀਕ ਠਾਕ ਹੈ।
ਕਦੋਂ ਤੱਕ ਆਉਣਾ ਉਹਨਾਂ ਨੇ?
ਆਂਦੇ ਤਾਂ ਹੈਗੇ ਵੀ ਮੈਂ ਮਹੀਨੇ ਕੁ ਤੱਕ ਆਵਾਂਗਾ,
ਅੱਛਾ ਅੱਛਾ ਅੱਛਾ,
ਤੇ ਹੁਣ ਪੱਕਾ ਪਤਾ ਵੀ ਨੀ ਗਾ ਹਜੇ।
ਠੀਕ ਹੈ ਜੀ, ਠੀਕ।
ਹਾਂ
ਚਾਹ ਲੈ ਲਓ ਮੰਮੀ।
ਫੜੋ ਭੈਣ ਜੀ, ਚਾਹ ਪੀਓ। ਲਓ ਭੈਣ ਜੀ।
ਭੈਣ ਜੀ, ਤੁਸੀਂ ਮੈਨੂੰ ਫੋਨ ਕੀਤਾ ਸੀਗਾ ਤੇ ਤੁਸੀਂ ਆਂਦੇ ਸੀਗੇ ਵੀ ਮੈਂ ਫੋਨ ਦੇ ਵਿੱਚ ਕੁਛ ਨੀ ਗਾ ਦੱਸਣਾ ਹੈ। ਹੁਣ ਕੀ ਗੱਲ ਹੋਈ ਆ? ਹੁਣ ਫਿਰ ਮੈਨੂੰ ਦੱਸੋ, ਫਿਰ ਮੁੜ ਕੇ ਮੈਂ ਇਸੇ ਕਰਕੇ ਆਈ ਹਾਂ।
ਭੈਣ ਜੀ, ਕੀ ਗੱਲ ਤੁਹਾਨੂੰ ਮੈਂ ਦੱਸਾਂ, ਮੈਂ ਤਾਂ ਨਾ ਬੜੀ ਤੰਗ ਜੇ ਮੁੰਡਾ ਵਿਆਹ ਕੇ।
ਹਾਂਜੀ। ਹਾਂ।
ਆ ਲਾਗੇ ਤੁਹਾਡੇ ਬੈਠੀ ਆ, ਪੁੱਛੋ ਕਦੇ ਕੰਮ ਨੂੰ ਹੱਥ ਲਾਇਆ ਵਾ?
ਹੂੰ ਹੂੰ।
ਕਿਤੇ ਰੋਟੀ ਪਕਾਉਣੀ ਨੀ ਇਹਨੂੰ ਆਉਂਦੀ।
ਚਲੋ ਮੇਰੀ ਗੱਲ ਸੁਣੋ, ਕਿ ਨਹੀਂ ਗਾ ਉਹਨੂੰ ਫਿਰ ਮੁੜ ਕੇ ਆਉਂਦਾ ਕੁਝ ਵੀ, ਤੇ ਅਸੀਂ ਤਾਂ ਉੱਥੇ ਹੈਗੇ ਆ ਨੌਕਰ ਚਾਕਰ ਰੱਖੇ ਸੀਗੇ, ਤੇ ਫਿਰ ਉੱਥੇ ਕੰਮ ਕੀਤਾ ਨੀ ਗਾ। ਤੇ ਹੁਣ ਤੁਸੀਂ ਹੌਲੀ ਹੌਲੀ ਤੁਸੀਂ ਦੱਸ ਵੀ ਤਾਂ ਸਕਦੇ ਨਾ ਫਿਰ ਮੁੜ ਕੇ ਵੀ ਚੱਲ ਹੈਗਾ ਵਾ ਮੇਰੇ ਲਾਗੇ ਬਹਿ ਤੇ ਤੈਨੂੰ ਮੈਂ ਸਮਝਾਵਾਂ।
ਉਹ ਭੈਣ ਜੀ, ਬਥੇਰਾ ਕੋਈ ਦੱਸਦੀ ਆ, ਫੋਨ ਛੱਡੇ ਹੱਥ ਦੇ ਵਿੱਚੋਂ ਤੇ ਫੇਰ ਹੀ ਦੱਸਾਂ ਇਹਨੂੰ। ਸਾਰਾ ਦਿਨ ਤਾਂ ਫੋਨ ਨਾਲ ਚੰਬੜੀ ਰਹਿੰਦੀ ਆ। ਹੁਣ ਜਾਂ ਤੇ ਮੈਂ ਨਾ ਗੈਸ ਤੇ ਸਿਲੰਡਰ ਚੁੱਕ ਕੇ ਅੰਦਰ ਲੈ ਕੇ ਜਾਵਾਂ ਇਹਦੇ ਲਾਗੇ। ਆਹ ਗੱਲ ਤੇ ਭੈਣ ਜੀ ਜਿੱਥੇ ਹੈਗੀ ਉੱਥੇ ਹੀ ਰਹਿਣ ਦਿਓ।
ਅੱਛਾ।
ਜਿਹੜੇ ਕੰਮ ਵਾਸਤੇ ਮੈਂ ਤੁਹਾਨੂੰ ਸੱਦਿਆ ਨਾ, ਪਹਿਲਾਂ ਮੇਰੀ ਉਹ ਗੱਲ ਸੁਣ ਲਓ। ਇਹਨੂੰ ਪੁੱਛੋ ਵੀ ਇਹ ਨਿੰਬੂ ਤੇ ਮਿਰਚਾਂ ਲਿਆ ਕੇ ਤੇ ਮੇਰੇ ਦੁਆਲੇ ਕੀ ਕਰਨ ਡਈ ਸੀ। ਮੈਨੂੰ ਨਹੀਂ ਜੇ ਪਤਾ ਇਹ ਕਿੱਥੇ ਗਈ ਸੀ ਤੇ ਕਿੱਥੋਂ ਟੂਣਾ ਲਿਆਈ ਆ ਤੇ ਮੇਰੇ ਤੇ ਕਰਨ ਡਈ ਸੀਗੀ। ਤਾਂ ਕਰਕੇ ਮੈਂ ਤੁਹਾਨੂੰ ਸੱਦਿਆ ਜੇ ਵੀ ਆਪਣੀ ਧੀ ਨੂੰ ਆਪੇ ਹੀ ਪੁੱਛ ਲਓ, ਕੱਲ ਨੂੰ ਨਾ ਕਿਹੋ ਵੀ ਸੱਸ ਨਹੀਂ ਚੰਗੀ।
ਕੀ ਸੁਣਨ ਡਈ ਮੈਂ ਆਣ ਕੇ ਤੇਰਾ? ਤੈਨੂੰ ਮੈਂ ਸਿੱਖਿਆ ਇਸੇ ਕਰਕੇ ਦੇ ਕੇ ਤੋਰਿਆ ਹੈਗਾ। ਇਹ ਸਿੱਖਿਆ ਇਹੋ ਦਿੱਤੀ ਸੀ ਤੈਨੂੰ ਮੈਂ ਵੀ ਜਾਦੂ ਟੂਣੇ ਜਾ ਕੇ ਕਰੀਂ ਉੱਥੇ। ਇਹ ਸਿੱਖਿਆ ਕਿੱਥੋਂ ਵਾ?
ਮੰਮੀ, ਟੂਣੇ ਨਹੀਂ ਕਰਨ ਦੀ।
ਹਾਂਜੀ। ਹਾਂ।
ਉਹ ਨਾ ਨੈਟ ਤੇ ਦੇਖਣੀ ਸੀ ਤੇ ਉਹ ਜਿਹੜੇ ਹੁੰਦੇ ਨੀ ਪੰਡਤ, ਉਹਨਾਂ ਕੋਲ ਪੁੱਛਿਆ ਸੀ ਫੋਨ ਤੇ ਹੀ, ਗਈ ਮੈਂ ਕਿਤੇ ਨਹੀਂ ਸੀ। ਤੇ ਉਹ ਤੇ ਮੈਂ ਮੰਮੀ ਦੇ ਇਦਾਂ ਨਹੀਂ ਕਰਨ ਦੀ, ਮੈਂ ਸਿਰਫ ਇਹ ਕਰਨ ਦੀ ਸੀ, ਚੱਲ ਮੰਮੀ ਮੇਰੇ ਨਾਲ ਜ਼ਿਆਦਾ ਗੁੱਸੇ 'ਚ ਰਹਿੰਦੇ ਆ ਤੇ ਚੱਲ ਪਿਆਰ ਨਾਲ ਬੋਲਣਗੇ।
ਅੱਛਾ, ਟੂਣੇ, ਜਾਦੂ ਟੂਣੇ ਵਿੱਚ ਸਭ ਕੁਝ ਆ ਗਿਆ ਫਿਰ?
ਨਹੀਂ ਮੰਮੀ, ਉਹ ਮੇਰੇ ਕੋਲ ਗਲਤੀ ਹੋ ਗਈ।
ਗਲਤੀਆਂ ਤਾਂ ਹਰ ਵਾਰੀ ਹੁੰਦੀਆਂ। ਚੰਗੀ ਤਰ੍ਹਾਂ ਤੂੰ ਮੇਰੀ ਬੇਇੱਜ਼ਤੀ ਬੜੀ ਸੋਹਣੀ ਕਰਾਉਣ ਡਈ ਆ ਸੱਦ ਕੇ ਮੈਨੂੰ ਹੁਣ ਘਰ।
ਮੰਮੀ ਨੂੰ ਤਾਂ ਮੈਂ ਕਿਹਾ ਸੀ ਮਾਫੀ ਮੰਗ ਲਈ ਮੰਮੀ ਕੋਲੋਂ, ਪਰ ਮੰਮੀ ਕਹਿੰਦੇ
ਮਾਫੀ ਮੰਗਣ ਵਾਲੇ ਇਹੋ ਜਿਹੇ ਮਾਫੀ ਵਾਲਾ ਕੰਮ ਹੀ ਕੋਈ ਨਹੀਂ ਗਾ ਹੁੰਦਾ। ਅੱਛਾ, ਨਾ ਹੀ ਪਿੱਛੇ ਟੂਣੇ ਜਾਦੂ ਕੀਤੇ ਹੀ ਆ ਤੇ ਨਾ ਹੀ ਹੈਗੇ ਆ, ਇਹ ਚਾਹੁੰਦੇ ਹੀ ਇਹੋ ਜਿਹਾ ਕੰਮ। ਤੂੰ ਨਵੇਂ ਕਰਨਾ ਵੀ ਆਣ ਕੇ ਇੱਥੇ। ਨੈਟ ਕੱਢ ਕੱਢ ਕੇ ਤਾਂ ਤੁਸੀਂ ਅੱਗ ਲਾਉਂਦੇ ਹੁੰਦੇ ਹੈਗੇ। ਹੁਣ ਐਰਕਾਂ ਇਹਨੂੰ ਨਾ ਮਾਫ ਕਰ ਦੋ।
ਭੈਣ ਜੀ।
ਹਾਂ।
ਮੈਂ ਤੁਹਾਨੂੰ ਨਾ ਇਸੇ ਕਰਕੇ ਸੱਦਿਆ ਸੀ ਵੀ ਤੁਹਾਨੂੰ ਵੀ ਇਹਦੀਆਂ ਕਰਤੂਤਾਂ ਦਾ ਪਤਾ
ਜੇ ਹੁਣ ਅਗਲੀ ਵਾਰ ਕਰੂਗੀ ਨਾ ਕੁਝ, ਤੇ ਫਿਰ ਮੁੜ ਕੇ ਮੈਂ ਆਪ ਹੀ ਲੈਣ ਆ ਜੂੰਗੀ ਇਹਨੂੰ। ਨਾਲੇ ਇਹਨੂੰ ਚੰਗੀ ਤਰ੍ਹਾਂ ਪੜ੍ਹਨੇ ਪਾਉਂਗੀ ਉੱਥੇ ਖੜ ਕੇ ਇਹਨੂੰ ਮੈਂ।
ਮੈਂ ਤਾਂ ਨਹੀਂ, ਕੰਮ ਵਾਲੇ ਹਟਾਓ ਤੇ ਇਹਨੂੰ ਲਾਓ ਖੜ ਕੇ ਕੰਮ ਤੇ, ਇਹਨੂੰ ਕੋਈ ਅਕਲ ਆਵੇ। ਜਿਹੜਾ ਦਿਮਾਗ ਪੁੱਠੇ ਪਾਸੇ ਘੁੰਮਦਾ ਨਾ, ਕੰਮ ਦੇ ਵਿੱਚ ਲੱਗੂਗਾ।
ਚੱਲ ਹੁਣ ਐਡੀ ਵੱਡੀ ਗਲਤੀ ਹੋ ਗਈ ਆ ਨਾ, ਹੁਣ ਤੁਸੀਂ ਮਾਫੀ ਦੇ ਦਿਓ ਨਾ ਮੁੜ ਕੇ ਹੁਣ।
ਮਾਫੀ ਤੇ ਭੈਣ ਜੀ ਮੈਂ ਦੇਤੀ ਆ।
ਹਾਂ।
ਤੁਹਾਨੂੰ ਤੇ ਮੈਂ ਤਾਂ ਸੱਦਿਆ ਵੀ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਵਾ ਵੀ ਇਹ ਕਿਹੜੇ ਕੰਮ ਕਰਨ ਡਈ ਸਹੁਰੇ ਘਰ ਆਣ ਕੇ। ਇਹ ਕੰਮ ਚੰਗੇ ਆ? ਸਾਡੇ ਤੇ ਨਾ ਕਿਸੇ ਨੇ ਅੱਗੇ ਤੇ ਨਾ ਕਿਸੇ ਨੇ ਪਿੱਛੇ ਕੰਮ ਕੀਤੇ ਆ, ਇਹ ਨਵੇਂ ਕੰਮ ਸ਼ੋਅ ਕੇ ਬੈਠੀ ਆ।
ਚੱਲ ਕੋਈ ਗੱਲ ਨਹੀਂ, ਹੁਣ ਅੱਗੇ ਤੋਂ ਜਿਹੜੀ ਹੁਣ ਜੇ ਅੱਗੇ ਤੋਂ ਕੋਈ ਗਲਤੀ ਕਰੂਗੀ ਨਾ, ਤਾਂ ਤੁਸੀਂ ਮੈਨੂੰ ਦੱਸਿਓ ਤੁਸੀਂ, ਤੇ ਨਾ ਫਿਰ ਮੈਂ ਆਣ ਕੇ ਆਪੇ ਲੈ ਜਾਵਾਂਗੀ ਨਾਲ, ਠੀਕ ਆ?
ਚਲੋ ਠੀਕ ਆ।
ਆਹੋ।
ਸੁਣ ਲਾ ਹੁਣ ਆਪਣੀ ਮੰਮੀ ਦੀ ਗੱਲ।
ਠੀਕ ਆ ਨਾ?
ਚਲੋ ਭੈਣ ਜੀ, ਗਲਤੀ ਤੇ ਜਿਹੜੀ ਹੋ ਗਈ ਹੋ ਗਈ ਆ, ਸਾਡੀ ਧੀਆਂ ਵਰਗੀ ਆ, ਪਰ ਇਹਨੂੰ ਇਹ ਕੰਮ ਚਾਹੀਦਾ ਨਹੀਂ ਕਰਨਾ ਜਿਹੜਾ ਇਹਨੇ ਕੀਤਾ ਵਾ। ਇਹ ਤੇ ਪੜ੍ਹੀ ਲਿਖੀ ਹੈਗੀ, ਸ਼ਹਿਰ 'ਚ ਆਈ ਆ, ਸ਼ਹਿਰ ਦੇ ਵਿੱਚ ਤੇ ਇਹ ਕੰਮ ਹੀ ਹੈ ਨਹੀਂ ਆ। ਇਹ ਤੇ ਪਿੰਡਾਂ ਥਾਵਾਂ ਜੋ ਆ ਲੋਕੀ ਕਰਦੇ ਕਿ ਉੱਤੇ ਕਰ ਦੋ ਤੇ ਉੱਤੇ ਕਰ ਦੋ। ਇਹਨੇ ਖਰੇ ਕਿੱਥੋਂ ਸਿੱਖ ਲਿਆ ਤੇ ਕੀ ਕੀ ਕਰਦੀ ਫਿਰਦੀ ਏ, ਮੈਨੂੰ ਤੇ ਇਹਦੀ ਸਮਝ ਨਹੀਂ ਆਈ।
ਚਲੋ ਹੁਣ ਗਲਤੀ ਹੋ ਗਈ ਨਾ ਉਹਦੇ ਕੋਲ ਭਾਜੀ, ਹੁਣ ਐਰਕਾ ਇਹਨੂੰ ਮਾਫੀ ਦੇ ਦਿਓ ਤੇ ਅੱਗੇ ਤੋਂ ਜੇ ਕੋਈ ਕਰੇਗੀ ਨਾ ਗੱਲ ਤੇ ਫਿਰ ਮੁੜ ਕੇ ਇਹਨੂੰ ਸਮਝਾ ਕੇ, ਮੈਂ ਰਾਤ ਰਹਿਣਾ ਹੈ ਇੱਥੇ ਤੇ ਮੈਂ ਚੰਗੀ ਤਰ੍ਹਾਂ ਸਮਝਾ ਕੇ ਜਾਵਾਂਗੀ, ਠੀਕ ਆ?
ਚਲੋ ਠੀਕ ਆ ਭੈਣ ਜੀ।
ਆਹ।
ਜਿੱਦਾਂ ਤੁਸੀਂ ਕਹਿੰਦੇ, ਅਸੀਂ ਤੁਹਾਡੇ ਨਾਲ ਹੀ ਆ।
ਚਲੋ ਠੀਕ ਹੈ।
ਚੱਲ ਏਦਾਂ ਕਰ, ਹੁਣ ਉੱਠ ਕੇ ਤੇ ਰੋਟੀ ਪਾਣੀ ਬਣਾ, ਮੰਮੀ ਨੇ ਰਹਿਣਾ ਵਾ।
ਠੀਕ ਆ ਮੰਮੀ।
ਹੁਣ ਇਹ ਨਹੀਂ ਵੀ ਅੰਦਰ ਜਾ ਕੇ ਤਾਂ ਫੋਨ ਫੜ ਕੇ ਬੈਠੀ ਰਵੇਂ। ਚਲੋ ਭੈਣ ਜੀ, ਤੁਸੀਂ ਬੈਠੋ, ਮੈਂ ਇਹਨੂੰ ਦੱਸਾਂ ਵੀ ਕੀ ਰੋਟੀ ਪਾਣੀ ਬਣਾਉਣਾ।
ਚਲੋ ਮੈਂ ਵੀ ਵੇਖਾਂ ਕੋਈ ਬਾਹਰ ਦਾ।
ਚਲ ਠੀਕ ਹੈ।
ਨਹੀਂ ਤਾਂ ਆਰਾਮ ਕਰ ਲਓ ਘੜੀ ਤੁਸੀਂ।
ਚਲੋ ਠੀਕ ਹੈ।